ਜੀ, ਆਹ ਚਿੱਪ ਵਾਲੇ ਮੀਟਰ ਲਾਉਣ ਆਏ ਨੇ।
ਅੱਛਾ।
ਬਾਲਦ ਕਲਾਂ।
ਅੱਛਾ ਜੀ, ਚਿੱਪ ਵਾਲੇ ਮੀਟਰ ਲਾਉਣ ਆਏ ਨੇ?
ਹਾਂਜੀ।
ਤੇ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਅਸਲ?
ਅਸੀਂ ਇਹ ਲਾਉਣ ਨਹੀਂ ਦੇਣੇ ਜੀ, ਬਿਲਕੁਲ ਹੀ ਨਹੀਂ ਲਾਉਣ ਦਿੰਦੇ ਹੈਗੇ ਅਸੀਂ ਇਹ ਮੀਟਰ।
ਕਮੀ ਪੇਸ਼ੀ ਕੀ ਲੱਗਦੀ ਹੈ ਇਹਨਾਂ 'ਚ, ਕਿਵੇਂ ਕਿਉਂ ਵਿਰੋਧ ਕੀਤਾ ਜਾਂਦਾ ਅਸਲ?
ਇਹਨਾਂ ਦੇ ਤਾਂ ਹੀ ਕਹਿੰਦੇ ਵੀ ਜਿੱਦੇ ਮਤਲਬ ਉਹ ਆਪਾਂ ਨਹੀਂ ਭਰਿਆ ਕਰਾਂਗੇ, ਉਦੋਂ ਇਹ ਬਿਜਲੀ ਬੰਦ ਕਰ ਦਿਆ ਕਰਨਗੇ। ਕਈ ਵਾਰ ਨਹੀਂ, ਹਾਂ, ਇਹ ਕਹਿੰਦੇ ਬਗੈਰ ਲਾਈਟ ਤੋਂ ਵੀ ਚੱਲਦੇ ਨੇ। ਅਸੀਂ ਨੇ ਚੈੱਕ ਕੀਤੇ ਨੇ ਇਹ ਗਰਾਹ ਨੇ ਵੀ ਕਹਿੰਦੇ ਚਾਹੇ ਬਗੈਰ ਉਹ ਤੋਂ ਵੀ ਚੱਲਦੇ ਨੇ ਜੀ।
ਅੱਛਾ, ਹੁਣ ਕਿਵੇਂ ਦੇਖਦੇ ਹੋ, ਅਗਰ ਡਿਪਾਰਟਮੈਂਟ ਵਾਲੇ ਧੱਕੇ ਨਾਲ ਲਾਉਣਗੇ ਜਾਂ ਕਹਿਣ
ਨਹੀਂ, ਅਸੀਂ ਲਾਉਣੇ ਨਹੀਂ ਦਿੰਦੇ ਜੀ। ਸਾਡਾ ਸਾਰਾ ਪਿੰਡ, ਹਾਂ।
ਘੇਰਾਬੰਦੀ ਘੇਰਾਬੰਦੀ ਕਰਕੇ ਰੱਖੋ।
ਹਾਂਜੀ, ਘੇਰਾਬੰਦੀ ਕਰਕੇ ਰੱਖਾਂਗੇ।
ਅੱਜ ਜਿਹੜਾ ਇਹ ਸਾਡੇ ਪਿੰਡ ਦੇ ਵਿੱਚ ਬਲਦ ਕਲਾਂ ਦੇ ਵਿੱਚ ਜਿਹੜੇ ਵੱਡੀ ਪੱਧਰ ਤੇ ਮੀਟਰ ਨੇ ਜਿਹੜੇ ਉਹ ਚੈੱਕ ਕਰਨ ਆਏ ਤੇ ਕਿਉਂਕਿ ਉਹ ਦੱਸ ਰਹੇ ਨੇ ਵੀ ਓਵਰਲੋਡ ਨੇ, ਫਲੈਂਗ ਆਈ ਹੋਈ ਆ ਤੇ ਜਿਹੜੇ ਚਿੱਪ ਵਾਲੇ ਮੀਟਰ ਤੇ ਉਹ ਸਾਡੇ ਪਿੰਡ ਦੇ ਵਿੱਚ ਲਾ ਰਹੇ ਨੇ। ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਪੂਰਨ ਤੌਰ ਤੇ ਇਹ ਬਿਜਲੀ ਮੁਲਾਜ਼ਮਾਂ ਦਾ ਘਿਰਾਓ ਕੀਤਾ ਗਾ।
ਤੇ ਹੁਣ ਕਿੰਨਾ ਸਮਾਂ ਰੱਖੋਗੇ ਤੇ ਅਸਲ ਇਹਦਾ ਨੁਕਸਾਨ ਕੀ ਸਮਝਦੇ ਹੋ ਮੀਟਰਾਂ ਦਾ, ਕਿਉਂ ਇਹਦਾ ਵਿਰੋਧ ਕਰਦੇ ਹੋ?
ਕਿਉਂਕਿ ਇਹ ਮੀਟਰਾਂ ਦਾ ਨੁਕਸਾਨ ਇਹ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹਨਾਂ ਦੇ ਵਿੱਚ ਕਾਰਡ ਪਿਆ ਕਰੂਗਾ, ਜਿੰਨਾ ਚਿਰ ਤੁਸੀਂ ਉਹ ਕਾਰਡ ਦੇ ਵਿੱਚ ਪੈਸੇ ਹੋਣਗੇ ਉਨਾ ਚਿਰ ਤੁਹਾਡੇ ਘਰਾਂ 'ਚ ਲਾਈਟ ਆਊਗੀ। ਜਦ ਉਹ ਕਾਰਡ 'ਚੋਂ ਪੈਸੇ ਮੁੱਕ ਗਏ, ਤੁਹਾਡੇ ਘਰ ਦੀ ਜਿਹੜੀ ਬਿਜਲੀ ਬਿਲਕੁਲ ਗੁੱਲ ਹੋ ਜਾਊਗੀ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਹੈਗਾ ਜਿਹੜੇ ਚਿੱਪ ਵਾਲੇ ਮੀਟਰ ਲਾਏ ਤੇ ਸਾਡੀ ਜਥੇਬੰਦੀ ਨੇ ਪੱਟੇ ਨੇ, ਉਹ ਜਿਹੜੇ ਕੱਟੇ ਹੋਏ ਕਨੈਕਸ਼ਨ ਵੀ 4-4 ਦਿਨਾਂ ਰੱਖ ਕੇ ਰੱਖੇ ਛੁੱਟੀਆਂ ਕਾਰਨ, ਪਰ ਉਹ ਜਿਹੜੇ ਯੂਨਿਟਾਂ ਤੇ ਉਹ ਬਿਲਕੁਲ ਕੱਢ ਰਹੇ ਤੇ ਪੂਰਨ ਤੌਰ ਤੇ ਜਦ ਅਸੀਂ ਗ੍ਰਿਡ ਦੇ ਵਿੱਚ ਉਹ ਜਮ੍ਹਾਂ ਕਰਾ ਕੇ ਆਵਾਂਗੇ।
ਹੁਣ ਲਗਾਤਾਰ ਘੇਰਾਬੰਦੀ ਕਰਕੇ ਰੱਖੋਗੇ?
ਜੇ ਇਹ ਅਹਿਸਾਸ ਦਿਵਾਉਣਗੇ ਵੀ ਅਸੀਂ ਜਾ ਰਹੇ ਹਾਂਗੇ ਤਾਂ ਇਹਨਾਂ ਦਾ ਜਿਹੜਾ ਘਿਰਾਓ ਆ ਉਹ ਅਸੀਂ ਫਿਰ ਖਤਮ ਕਰਾਂਗੇ, ਪਰ ਬਿਲਕੁਲ ਵੀ ਚੈਕਿੰਗ ਆ ਜਿਹੜੀ ਉਹ ਪਿੰਡ ਦੇ ਵਿੱਚ ਨਹੀਂ ਹੋਣ ਦਿਆਂਗੇ।
ਅਸੀਂ ਬਲਦ ਕਲਾਂ ਦੇ ਖੜ੍ਹੇ ਹਾਂ ਜੀ, ਜਿਹੜਾ ਮੇਨ ਰਸਤਾ ਉੱਥੇ ਖੜ੍ਹੇ ਹਾਂ। ਅਸੀਂ ਸਵੇਰੇ ਆਏ ਸੀਗੇ ਇੱਥੇ, ਅਸੀਂ ਆਪਣਾ ਕੰਮ ਕਰ ਰਹੇ ਸੀਗੇ। ਅਸੀਂ ਦੇਖ ਰਹੇ ਸੀ ਕੋਈ ਬਿਜਲੀ ਦੀ ਦੁਰਵਰਤੋਂ ਤਾਂ ਨਹੀਂ ਕਰ ਰਿਹਾ ਹੈਗਾ। ਇਸ ਦੇ ਨਾਲ ਹੀ ਅਸੀਂ ਚੈੱਕ ਕਰ ਰਹੇ ਸੀਗੇ ਪਿੰਡ ਵਾਲਿਆਂ ਨੂੰ ਜਿਹੜੇ ਟਰਾਂਸਫਾਰਮਰ ਲੱਗੇ ਹੋਏ ਆ ਉਹ ਠੀਕ ਹਾਲਤ 'ਚ ਹੈ, ਜਿਹੜੇ ਪਿੱਲਰ ਬਾਕਸ ਲਗਾਏ ਆ ਅਸੀਂ ਜਿਨ੍ਹਾਂ ਤੋਂ ਸਪਲਾਈ ਜਾਂਦੀ, ਜਿਨ੍ਹਾਂ 'ਚ ਮੀਟਰ ਲੱਗਦੇ ਨੇ, ਉੱਥੇ ਕੋਈ ਨੰਗੀ ਤਾਰ ਤਾਂ ਨਹੀਂ ਹੈਗੀ ਤਾਂ ਕਿ ਕੋਈ ਜਾਨਵਰ ਵਗੈਰਾ ਜਾਂ ਕੋਈ ਕੱਲ੍ਹ ਨੂੰ ਕੋਈ ਪਸ਼ੂ ਜਾਂ ਕੋਈ ਬੱਚਾ ਕੋਈ ਹਾਦਸਾ ਨਾ ਹੋ ਜਾਏ।
ਸਰ, ਪਿੰਡ ਵਾਲੇ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਜਿਹੜੇ ਡਿਜੀਟਲ ਮੀਟਰ ਆਏ ਨੇ ਚਿੱਪ ਵਾਲੇ, ਉਹ ਮੀਟਰ ਬਦਲਣ ਆਏ ਸੀ, ਇਹਦੇ ਕਾਰਨ ਤੁਹਾਡਾ ਵਿਰੋਧ ਹੋ ਰਿਹਾ।
ਇਹ ਦੇਖਣਾ ਸੀ। ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ, ਇੱਦਾਂ ਦਾ ਸਾਡਾ ਕੋਈ ਏਜੰਡਾ ਨਹੀਂ ਹੈ ਜੀ। ਅਸੀਂ ਤਾਂ ਆਪਣੇ ਸਾਡੀ ਤਾਂ ਚੈਕਿੰਗ ਐਨਫੋਰਸਮੈਂਟ ਏਜੰਸੀ ਹੈਗੀ ਹੈ ਅਤੇ ਅਸੀਂ ਉਹਦੇ ਅੰਤਰਗਤ ਜੋ ਵੀ ਸਾਨੂੰ ਆਰਡਰ ਹੋਏ ਸੀਗੇ ਉੱਚ ਅਧਿਕਾਰੀਆਂ ਦੇ, ਉਹਨਾਂ ਨੂੰ ਫੋਲੋ ਕਰਦੇ ਹੋਏ ਅਸੀਂ ਮਾਰਨਿੰਗ 'ਤੇ ਚੈਕਿੰਗ 'ਤੇ ਆਏ ਸੀਗੇ।
ਤਾਂ ਇਹ ਕਹਿ ਰਹੇ ਨੇ ਕਿ ਸਾਡੇ ਵੱਲੋਂ ਹੁਣ ਸਰ ਪਿੰਡ ਵਾਲੇ ਕਹਿ ਰਹੇ ਨੇ, ਕਹਿੰਦੇ ਅਸੀਂ ਘੇਰਾਬੰਦੀ ਕਰਕੇ ਜਾਣ ਨਹੀਂ ਦੇਵਾਂਗੇ, ਤਾਂ ਤੁਹਾਡੇ ਵੱਲੋਂ ਕੀ ਸੋਲਿਊਸ਼ਨ ਕੀਤਾ ਜਾ ਰਿਹਾ? ਸੀਨੀਅਰਸ ਨੂੰ ਕਾਲ ਕੀਤੀ ਗਈ ਹੈ ਜਾਂ ਕਿਵੇਂ?
ਬਸ ਉਹਨਾਂ ਦਾ ਇਹੀ ਹੈ, ਸਾਡਾ ਰਿਕੁਐਸਟ ਹੈ ਵੀ ਸਾਡਾ ਸਹਿਯੋਗ ਕਰਨ, ਸਾਨੂੰ ਆਪਣਾ ਕੰਮ ਕਰਨ ਦੇਣ। ਅਸੀਂ ਕੁਛ ਇੱਦਾਂ ਦੀ ਗੱਲ ਨਹੀਂ ਕਰਨ ਆਏ ਹੈਗੇ। ਜੇ ਕੋਈ ਚਿੱਪ ਵਾਲੇ ਮੀਟਰ ਨਹੀਂ ਹੈਗੇ ਸਾਡੇ ਕੋਲ, ਅਸੀਂ ਨਹੀਂ ਲਾਉਣ ਆਏ ਹੈਗੇ।